ਘਰ ਗੇਟ ਖੁੱਲ੍ਹਾ ਸੀ, ਸਿੱਧਾ ਉੱਪਰ ਚੜ੍ਹ ਗਏ। ਉੱਪਰ ਚੜ੍ਹਨ ਤੋਂ ਬਾਅਦ ਉਹਨਾਂ ਨੇ ਕੁੱਟਮਾਰ ਸ਼ੁਰੂ ਕਰਤੀ, ਦਰਵਾਜ਼ੇ ਦਰਵੂਜ਼ੇ ਤੋੜੇ ਉਹਨਾਂ ਦੇ ਅਤੇ ਉਹਦੇ ਕੇਸ ਫੜੇ ਹੋਏ ਸੀ, ਕੇਸਾਂ ਨੂੰ ਫੜ ਕੇ ਦੱਬਿਆ ਹੋਇਆ ਸੀਗਾ ਜੀ। ਯਾਰੀ ਦੋਸਤੀ ਵੀ ਸੀ ਇਹਨਾਂ ਦੀ, ਇਕੱਠੇ ਹੀ ਖਾਣਾ, ਇਕੱਠੇ ਹੀ ਪੀਣਾ, ਇਕੱਠੇ ਹੀ ਸਾਰਾ ਕੁਛ ਸੀਗਾ। ਫਿਰ ਇਹਨਾਂ ਦੀ ਵਿਗੜੀ ਤਾਂ ਪੂਰੀ ਤਰ੍ਹਾਂ ਵਿਗੜ ਗਈ। ਪਰ ਰਾਤ ਇਹ ਵਾਕਾ ਹੋਇਆ ਜੀ, ਸੁੱਤੇ ਹੋਏ ਸਾਰੇ, ਉੱਪਰ ਜਾ ਕੇ ਕੁੱਟਿਆ ਬਹੁਤ, ਉਹਦੇ ਚਾਕੂ ਮਾਰੇ ਭਰਾ ਦੇ ਮੇਰੇ ਦੇ। ਜੇ ਮੌਕੇ 'ਤੇ ਮੈਂ ਨਾ ਹੁੰਦਾ ਤਾਂ ਇਹਨੂੰ ਖਤਮ ਕਰ ਦਿੰਦੇ ਆ। ਤੁਸੀਂ ਮੇਰਾ ਹਾਲ ਦੇਖ ਲਓ।
ਕੋਈ ਪਾਰਟੀ ਤੋਂ ਵੀ ਬਿਲੋਂਗ ਕਰਦੇ ਆ ਘਰ ਵਾਲੇ?
ਹਾਂਜੀ, ਅਸੀਂ ਕਾਂਗਰਸ ਪਾਰਟੀ ਤੋਂ ਹਾਂ ਜੀ।
ਕਿਹੜੀ ਪਾਰਟੀ
ਮੰਮਾ ਮੇਰੇ ਇਲੈਕਸ਼ਨ ਲੜੇ ਪਏ, ਅਜੀਤਪਾਲ ਕੋਹਲੀ ਦੇ ਮੁਕਾਬਲੇ ਇਲੈਕਸ਼ਨ ਲੜੇ ਹੈ ਜੀ।
ਇੱਕ ਮਨਜੋਤ ਨਾਮ ਦਾ ਮੁੰਡਾ ਸੀਗਾ, ਉਹਨੇ ਦੋਨਾਂ ਨੇ ਚਾਕੂ ਕੱਢ ਲਏ। ਇੱਕ ਮਨੀ ਸੀਗਾ, ਉਹਨੇ ਮੇਰੇ ਕੇਸ ਫੜ ਲਏ, ਕੇਸ ਨਾ ਛੱਡੇ ਜੀ। ਮੁੱਕਾ ਮੁੱਕੀ। ਇੱਕ ਵਿਨੇ ਨਾਮ ਦਾ ਮੁੰਡਾ ਸੀ, ਉਹਦੇ ਕੋਲ ਬੇਸ ਬੱਲਾ ਸੀਗਾ, ਉਹਨੇ ਬੇਸ ਬੱਲਾ ਮਾਰਿਆ ਪਿੱਠ 'ਤੇ, ਪਿੱਠ 'ਤੇ ਵੀ ਲੱਗਿਆ ਹੈਗਾ। ਫਿਰ ਉਸ ਤੋਂ ਬਾਅਦ ਮੇਰੇ ਚਾਕੂ ਮਾਰਤਾ ਹੱਥ 'ਤੇ ਜੀ। ਮਾਰਨ ਦੀ ਕੋਸ਼ਿਸ਼ ਕੀਤੀ ਚਾਕੂ, ਮੈंने ਆਪਣਾ ਐਵੇਂ ਬਚਾਅ ਕੀਤਾ, ਸੱਜਾ ਹੱਥ ਅੱਗੇ ਕਰ ਲਿਆ, ਹੱਥ 'ਤੇ ਲੱਗ ਗਿਆ ਜੀ। ਥੋੜ੍ਹਾ ਜਿਹਾ ਗਰਦਨ ਦੇ ਕੋਲ ਲੱਗਿਆ ਹੈਗਾ।
ਦੇ ਉੱਤੇ ਹਮਲਾ ਹੋਇਆ?
ਮਾਮਲਾ ਜੀ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਹੈ ਜੀ। ਇਹਨਾਂ ਦਾ ਕਿਲ੍ਹਾ ਚੌਂਕ ਝਗੜਾ ਹੋਇਆ ਸੀਗਾ। ਉਸ ਝਗੜੇ ਦੇ ਵਿੱਚ ਇਹਨਾਂ ਨੇ ਉਹਦੇ 'ਤੇ ਝੂਠਾ ਇਲਜ਼ਾਮ ਲਾਇਆ ਸੀ ਵੀ ਮੇਰੀ ਚੈਨੀ ਖੋਹੀ ਹੈ।
ਕਿਹਦੇ ਉੱਤੇ?
ਮੇਰੇ ਚਾਚਾ ਜੀ ਦੇ ਬੇਟੇ 'ਤੇ, ਚਿੰਟੂ 'ਤੇ, ਜਿਹਦੇ ਨਾਲ ਅੱਜ ਵਾਕਾ ਹੋਇਆ ਜੀ। ਅਤੇ ਉਸ ਦਰਮਿਆਨ ਜੀ ਅਸੀਂ SP ਸਾਹਿਬ ਦੇ ਇਨਕੁਆਇਰੀ ਲਈ ਪਈ, ਟ੍ਰੈਫਿਕ SP ਸਾਹਿਬ ਕੋਲ ਇਹਨਾਂ ਦੀ ਇਨਕੁਆਇਰੀ ਲੱਗੀ ਹੋਈ ਹੈ। ਇਨਕੁਆਇਰੀ ਦੇ ਵਿੱਚ ਕਿ ਚਲੋ ਗ੍ਰਿਫਤਾਰੀ ਤਾਂ ਮਨਾ ਕਰਤੀ ਸੀ ਉਹਨਾਂ ਨੇ। ਉਹ ਘਰੇ ਆਉਂਦਾ ਸੀ ਮੁੰਡਾ, ਪੈ ਜਾਂਦਾ ਸੀ ਅਤੇ ਕੱਪੜੇ ਦਾ ਕੰਮ ਕਰਦਾ ਜੀ ਮੁੰਡਾ। 8-10 ਹਜ਼ਾਰ ਤਨਖਾਹ ਹੈ ਉਹਦੀ। ਗਰੀਬ ਪਰਿਵਾਰ 'ਚੋਂ ਹੈ ਜੀ। ਉਹਦੇ ਮੰਮੀ, ਉਹਦੇ ਫਾਦਰ ਸਾਹਿਬ ਪਾਠ ਦੀ ਵਾਰੀਆਂ ਲਾਉਂਦੇ ਆ, ਗੁਰੂ ਘਰ ਨਾਲ ਜੁੜੇ ਹੋਏ ਆ, ਵਧੀਆ ਜੀ। ਆਏ ਜੀ ਸਿੱਧਾ ਰਾਤ ਨੂੰ 12:30 1 ਵਜੇ ਆਏ। ਗੇਟ ਸਾਰਾ ਖੁੱਲ੍ਹਾ ਹੁੰਦਾ ਕਿਉਂਕਿ ਕਈ ਵਾਰ ਚਾਚਾ ਜੀ ਨੇ ਰਾਤ ਨੂੰ ਵਾਰੀਆਂ ਲਾਉਣ ਜਾਣਾ ਹੁੰਦਾ, ਕਈ ਚਾਚੀ ਨੇ ਵੀ ਜਾਣਾ ਹੁੰਦਾ ਜੀ। ਘਰ ਗੇਟ ਖੁੱਲ੍ਹਾ ਸੀ, ਸਿੱਧਾ ਉੱਪਰ ਚੜ੍ਹ ਗਏ। ਉੱਪਰ ਚੜ੍ਹਨ ਤੋਂ ਬਾਅਦ ਉਹਨਾਂ ਨੇ ਕੁੱਟਮਾਰ ਸ਼ੁਰੂ ਕਰਤੀ, ਦਰਵਾਜ਼ੇ ਦਰਵੂਜ਼ੇ ਤੋੜੇ ਉਹਨਾਂ ਦੇ ਅਤੇ ਉਹਦੇ ਕੇਸ ਫੜੇ ਹੋਏ ਸੀ, ਕੇਸਾਂ ਨੂੰ ਫੜ ਕੇ ਦੱਬਿਆ ਹੋਇਆ ਸੀਗਾ ਜੀ ਦੋਨਾਂ ਨੇ। ਇੱਕ ਸੀਗਾ ਮੰਨੀ ਅਤੇ ਇੱਕ ਸੀਗਾ ਸਾਗਰ, ਨਾਲ ਸੀਗਾ ਵਿਨੇ ਸਫਾਵਾਦੀ ਗੇਟ ਤੋਂ ਮੁੰਡਾ, ਅਤੇ ਇੱਕ ਸੀਗਾ ਜੀ ਆਪਣਾ ਅਰਸ਼ੀ। ਅਤੇ ਇਹਨਾਂ ਨੇ ਆ ਕੇ ਪੂਰਾ, ਇਹ ਜੀ ਚਾਰੋਂ ਕਬਾੜ ਦਾ ਕੰਮ ਕਰਦੇ ਆ ਜੀ, ਜਿਹਦੇ 'ਚ ਦੋ ਕਬਾੜ ਦਾ ਕੰਮ ਕਰਦੇ ਆ ਜੀ ਅਤੇ ਦੋ ਪਤਾ ਨਹੀਂ ਕੀ ਕਰਦੇ ਆ ਜੀ ਮੁੰਡੇ।
ਇਹ ਚਾਰੋਂ ਕੀ ਕੰਮ ਕਰਦੇ ਆ?
ਅਤੇ ਉਹ ਆਪਸੀ ਇਹਨਾਂ ਦੀ ਕੋਈ ਪਹਿਲਾਂ ਯਾਰੀ ਦੋਸਤੀ ਵੀ ਸੀ ਇਹਨਾਂ ਦੀ, ਇਕੱਠੇ ਹੀ ਖਾਣਾ, ਇਕੱਠੇ ਹੀ ਪੀਣਾ, ਇਕੱਠੇ ਹੀ ਸਾਰਾ ਕੁਛ ਸੀਗਾ। ਫਿਰ ਇਹਨਾਂ ਦੀ ਵਿਗੜੀ ਤਾਂ ਪੂਰੀ ਤਰ੍ਹਾਂ ਵਿਗੜ ਗਈ। ਪਤਾ ਨਹੀਂ ਕੀ ਹੋਇਆ ਇਹਨਾਂ ਦੀ ਗੱਲ, ਵਿਚਲੀ ਗੱਲ ਕੀ ਹੈ ਕੀ ਨਹੀਂ, ਰੱਬ ਜਾਣਦਾ ਜੀ। ਪਰ ਰਾਤ ਇਹ ਵਾਕਾ ਹੋਇਆ ਜੀ, ਸੁੱਤੇ ਹੋਏ ਸਾਰੇ, ਉੱਪਰ ਜਾ ਕੇ ਕੁੱਟਿਆ ਬਹੁਤ, ਉਹਦੇ ਚਾਕੂ ਮਾਰੇ ਭਰਾ ਦੇ ਮੇਰੇ ਦੇ। ਜੇ ਮੌਕੇ 'ਤੇ ਮੈਂ ਨਾ ਹੁੰਦਾ ਤਾਂ ਇਹਨੂੰ ਖਤਮ ਕਰ ਦਿੰਦੇ ਆ। ਤੁਸੀਂ ਮੇਰਾ ਹਾਲ ਦੇਖ ਲਓ।
ਇਹ ਕੋਈ ਪਾਰਟੀ ਤੋਂ ਵੀ ਬਿਲੋਂਗ ਕਰਦੇ ਆ ਘਰ ਵਾਲੇ?
ਹਾਂਜੀ, ਅਸੀਂ ਕਾਂਗਰਸ ਪਾਰਟੀ ਤੋਂ ਹਾਂ ਜੀ।
ਕਿਹੜੀ ਪਾਰਟੀ?
ਮੰਮਾ ਮੇਰੇ ਇਲੈਕਸ਼ਨ ਲੜੇ ਪਏ, ਅਜੀਤਪਾਲ ਕੋਹਲੀ ਦੇ ਮੁਕਾਬਲੇ ਇਲੈਕਸ਼ਨ ਲੜੇ ਹੈ ਜੀ।
ਤੇ ਹੁਣ ਕੀ ਲੱਗਦਾ, ਇਦਾਂ ਦੇ ਦਿਨ ਦਿਹਾੜੇ ਵਾਰਦਾਤ ਹੁੰਦੀ ਰਾਤ ਨੂੰ ਮੁਹੱਲੇ ਵਿੱਚ ਆ ਕੇ, ਕਿੱਦਾਂ ਦੇਖਦੇ ਹੋ ਤੁਸੀਂ ਹੁਣ?
ਦੇਖੋ, ਬਹੁਤ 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 ਮਾੜਾ ਹਾਲ ਹੈ ਜੀ। ਬਦਮਾਸ਼ੀ ਦਾ ਪੂਰਾ ਨੰਗਾ ਨਾਚ ਹੋਇਆ ਜੀ। ਬਹੁਤ ਜ਼ਿਆਦਾ ਇਹਨਾਂ ਨੇ ਅੱਤ ਚੱਕੀ ਹੋਈ ਸੀ ਰਾਤ ਜੀ, ਅੱਤ ਚੱਕੀ ਹੋਈ ਸੀ। ਜੇ ਮੈਂ ਘਰੇ ਨਾ ਹੁੰਦਾ, ਹੁਣ ਮੇਰਾ ਬ੍ਰਦਰ ਹੈ ਜੀ, ਉਹ ਡਰਾਈਵਰੀ ਕਰਦਾ ਜੀ, ਦਿੱਲੀ ਪਟਿਆਲਾ ਆਪਣੀ ਗੱਡੀ ਚਲਾਉਂਦਾ ਜੀ। ਮੈਂ ਘਰੇ ਹੁੰਦਾ, ਮੇਰਾ ਹੈਗਾ ਜੀ ਡਿਸਪੋਜ਼ਲ ਦਾ ਕੰਮ, ਬਰਥਡੇ ਦਾ ਕੰਮ। ਮੈਂ ਵੀ ਰਾਤ ਬਰਾਤ ਕਈ ਵਾਰ ਟੂਰ ਵਗੈਰਾ ਸਾਡੇ ਬਾਹਰ ਦੇ ਵੀ ਹੁੰਦੇ, ਬਾਹਰ ਵੀ ਅੰਦਰ ਆਉਣਾ ਜਾਣਾ ਹੁੰਦਾ। ਜੇ ਮੈਂ ਨਾ ਹੁੰਦਾ ਘਰੇ ਤਾਂ ਇਹਨੂੰ ਮਾਰ ਜਾਂਦੇ ਜੀ।
ਪੁਲਿਸ ਨੂੰ ਕੰਪਲੇਨ ਦਿੱਤੀ ਹੈ?
ਪੂਰੇ ਸ਼ਰਾਬ ਨਾਲ ਰੱਜੇ ਪਏ ਸੀ ਸਾਰੇ। ਹਾਂਜੀ, ਪੁਲਿਸ ਨੂੰ ਕੰਪਲੇਂਟ 100 ਨੰਬਰ 'ਤੇ ਵੀ ਕੰਪਲੇਂਟ ਕੀਤੀ ਹੈ ਜੀ।
ਰਾਤੀ ਆਈ ਸੀ ਪੁਲਿਸ?
ਹਾਂਜੀ।
ਰਾਤੀ ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਪੰਜ ਪੁਲਿਸ ਮੁਲਾਜ਼ਮ ਆਏ ਸੀਗੇ ਜੀ ਖੁਦ।
ਤੇ ਹੁਣ ਇਹ ਕਿੰਨੇ ਲੋਕ ਜ਼ਖਮੀ ਹੈ ਇਹਦੇ ਵਿੱਚ ਟੋਟਲ?
ਇਹਦੇ ਵਿੱਚ ਮੇਰਾ ਭਰਾ ਹੀ ਹੈ ਜੀ ਜ਼ਖਮੀ ਤਾਂ ਮੇਨ ਜ਼ਿਆਦਾ ਉਹੀ ਹੈ ਜੀ।
ਅੱਛਾ, ਉਹ
ਉਹਦੇ ਫਾਦਰ ਸਾਹਿਬ ਨਾਲ ਵੀ ਕੁੱਟਮਾਰ ਕੀਤੀ ਹੈ ਜੀ।
ਕਿ ਛੁਰੇ ਛੁਰੇ ਮਾਰੇ ਹੈ?
ਹਾਂਜੀ, ਚਾਕੂ ਮਾਰੇ ਹੱਥ 'ਤੇ ਜੀ।
ਕਿੱਥੇ ਵੱਜੇ ਹੈ ਛੁਰੇ?
ਉਹ ਮਾਰੇ ਤਾਂ ਉਹਨੇ ਸਿੱਧੇ ਸੀਗੇ, ਉਹਨੇ ਹੱਥ ਅੱਗੇ ਕਰ ਲਏ ਜੀ, ਉਹਦੇ ਹੱਥ 'ਤੇ ਸਾਰੇ ਵੱਜੇ ਜੀ। ਉਹਦੇ ਕੇਸਾਂ ਤੋਂ ਫੜ ਕੇ ਉਹਦੀ ਬੜਾ ਹੀ ਬੇਅਦਬੀ ਕੀਤੀ ਹੈ ਜੀ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਹੁਣ?
ਦੇਖੋ ਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਜੋ ਬਣਦੀ ਕਾਰਵਾਈ ਹੈ ਪੂਰੀ ਹੋਣੀ ਚਾਹੀਦੀ ਹੈ ਜੀ। ਸਾਡੇ ਹੱਕ 'ਚ ਫੈਸਲਾ ਹੋਣਾ ਚਾਹੀਦਾ। ਸਰਕਾਰ ਨੂੰ ਵੀ ਡਿਮਾਂਡ ਹੈ ਸਾਡੀ ਜੀ ਵੀ ਕੋਈ ਵਿਤਕਰਾ ਨਾ ਕੀਤਾ ਜਾਏ, ਜਿਹਦਾ ਕਸੂਰ ਹੈ ਉਹਦਾ 'ਤੇ ਪੂਰਾ ਉਹ ਕੀਤਾ।
ਇਹ ਮੁੰਡੇ ਜਿਹੜੇ ਤੁਸੀਂ ਨਾਮ ਲੈ ਰਹੇ ਹੋ, ਕੋਈ ਪਾਰਟੀ ਤੋਂ ਵੀ ਬਿਲੋਂਗ ਕਰਦੇ ਹੈ?
ਪਾਰਟੀ ਨਾਲ ਤਾਂ ਨਹੀਂ ਜੀ, ਪਾਰਟੀ ਦੀ ਸਪੋਰਟ ਜ਼ਰੂਰ ਹੈ ਜੀ।
ਕਿਹੜੀ ਪਾਰਟੀ ਤੋਂ?
ਦੇਖੋ, ਇਹ ਅਜੀਤਪਾਲ ਕੋਹਲੀ ਦੀ ਸਪੋਰਟ ਹੈ ਜੀ ਇਹਨਾਂ ਨੂੰ, ਕਿਉਂਕਿ ਅਜੀਤਪਾਲ ਕੋਹਲੀ ਦੇ ਮੁਕਾਬਲੇ ਅਸੀਂ ਇਲੈਕਸ਼ਨ ਲੜੇ ਸੀਗੇ। ਉਹ ਰੰਜਿਸ਼ ਅੱਜ ਕੱਢਣ ਨੂੰ ਆ ਰਿਹਾ ਜੀ, ਕਿਉਂ ਅੱਜ ਉਹ ਪਾਵਰ 'ਚ ਹੈ, ਅੱਜ ਉਹਦੀ ਸਰਕਾਰ ਆ ਗਈ, ਉਹ ਰੰਜਿਸ਼ ਕੱਢ ਰਿਹਾ ਸਾਡੇ ਨਾਲ।
ਠੀਕ ਹੈ।
ਭਾਈ ਕੱਲ੍ਹ ਰਾਤ ਨਾ ਜੀ ਚਾਰ ਪੰਜ ਮੁੰਡੇ ਮੇਰੇ ਘਰ ਵੜ ਗਏ ਜੀ, 12:30 ਵਜੇ ਦਾ ਟਾਈਮ ਸੀਗਾ। ਹੁਣ ਧਮਕੀਆਂ ਦਿੱਤੀਆਂ, ਗਾਲਾਂ ਗੂਲਾਂ ਕੱਢੀਆਂ। ਆਉਂਦੇ ਸਾਰ ਮੇਰੇ ਬੈੱਡ 'ਤੇ ਚੜ੍ਹ ਕੇ, ਸੁੱਤਾ ਪਿਆ ਸੀਗਾ ਮੈਂ ਇੱਕਦਮ ਘਬਰਾ ਗਿਆ। ਮੇਰੇ ਵਾਲ ਫੜ ਲਏ ਜੀ, ਵਾਲ ਨਾ ਛੱਡਣ। ਮੁੰਡਾ ਸੀਗਾ ਸਾਗਰ, ਸਾਗਰ ਕਾਲੇ ਰੱਛੇ ਦਾ ਮੁੰਡਾ ਹੈਗਾ, ਉਹਨੂੰ ਕਹਿੰਦਾ ਚਾਕੂ ਕੱਢ। ਇੱਕ ਮਨਜੋਤ ਨਾਮ ਦਾ ਮੁੰਡਾ ਸੀਗਾ, ਉਹਨੇ ਦੋਨਾਂ ਨੇ ਚਾਕੂ ਕੱਢ ਲਏ। ਇੱਕ ਮਨੀ ਸੀਗਾ, ਉਹਨੇ ਮੇਰੇ ਕੇਸ ਫੜ ਲਏ, ਕੇਸ ਨਾ ਛੱਡੇ ਜੀ। ਮੁੱਕਾ ਘਸੁੰਨ ਮੁੱਕੀ। ਇੱਕ ਵਿਨੇ ਨਾਮ ਦਾ ਮੁੰਡਾ ਸੀ, ਉਹਦੇ ਕੋਲ ਬੇਸ ਬੱਲਾ ਸੀਗਾ, ਉਹਨੇ ਬੇਸ ਬੱਲਾ ਮਾਰਿਆ ਪਿੱਠ 'ਤੇ, ਪਿੱਠ 'ਤੇ ਵੀ ਲੱਗਿਆ ਹੈਗਾ। ਫਿਰ ਉਸ ਤੋਂ ਬਾਅਦ ਮੇਰੇ ਚਾਕੂ ਮਾਰਤਾ ਹੱਥ 'ਤੇ ਜੀ। ਮਾਰਨ ਦੀ ਕੋਸ਼ਿਸ਼ ਕੀਤੀ ਚਾਕੂ, ਮੈंने ਆਪਣਾ ਐਵੇਂ ਬਚਾਅ ਕੀਤਾ, ਸੱਜਾ ਹੱਥ ਅੱਗੇ ਕਰ ਲਿਆ, ਹੱਥ 'ਤੇ ਲੱਗ ਗਿਆ ਜੀ। ਥੋੜ੍ਹਾ ਜਿਹਾ ਗਰਦਨ ਦੇ ਕੋਲ ਲੱਗਿਆ ਹੈਗਾ। ਅਤੇ ਹਾਂਜੀ,
ਕਾਰਨ ਕੀ ਮੰਨਦੇ ਹੋ? ਕਾਰਨ ਕਿਉਂ ਹੈ, ਹਮਲਾ ਕਿਉਂ ਕੀਤਾ ਗਿਆ?
ਇਹ ਜਿਹੜਾ ਮਨਜੋਤ ਹੈ ਨਾ ਜੀ, ਇਹਦੀ ਉਹਨਾਂ ਨਾਲ ਰੰਜਿਸ਼ ਸੀਗੀ ਜੀ।
ਕਿਹਦੀ?
ਮਨਜੋਤ ਦੀ ਜੀ।
ਤੁਹਾਡੀ?
ਮਨਜੋਤ ਦੀ।
ਅੱਛਾ।
ਹਾਂਜੀ, ਉਹ ਮੇਰਾ ਫਰੈਂਡ ਸੀਗਾ ਜੀ। ਉਹ ਆਪਸ 'ਚ ਇਕੱਠੇ ਹੋ ਕੇ ਇਹਨਾਂ ਦਾ ਝਗੜਾ ਹੋਇਆ ਸੀਗਾ, ਮੈਂ ਛੱਡ ਛੁਡਾ ਕਰਾਇਆ ਸੀਗਾ, ਔਰ ਉਸ ਤੋਂ ਬਾਅਦ ਮੇਰੇ ਦੁਸ਼ਮਣ ਬਣ ਗਏ ਜੀ।
ਪਹਿਲਾਂ ਤੁਸੀਂ ਦੋਸਤ ਵੀ ਸੀ?
ਹਾਂਜੀ, ਦੋਸਤ ਸੀਗੇ।
ਤੇ ਹੁਣ ਤੁਹਾਡੇ ਕਿੰਨੇ ਲੱਗੀ, ਕਿੱਥੇ ਕਿੱਥੇ ਹੈ?
ਹੱਥ 'ਤੇ ਲੱਗੀ ਹੈ ਜੀ, ਆਹ ਗਰਦਨ ਦੇ ਕੋਲ ਲੱਗੀ ਹੈਗੀ ਜੀ।
ਇਹ ਸਾਰੇ ਕੰਮ ਕਰ ਕੀ ਕਰਦੇ ਆ?
ਹਾਂਜੀ। ਇਹ
ਇਹ ਕਿਉਂ ਕੰਮ ਕੀ ਕਰਦੇ?
ਦੋ ਕਬਾੜੀ ਦਾ ਕੰਮ ਕਰਦੇ ਆ।
ਇਹ ਪਾਰਟੀ ਤੋਂ ਵੀ ਬਿਲੋਂਗ ਕਰਦੇ ਆ ਕੋਈ?
ਹਾਂਜੀ।
ਕਿਹੜੀ ਪਾਰਟੀ ਤੋਂ?
ਇਹ ਭਾਈ ਆਮ ਆਦਮੀ ਪਾਰਟੀ ਅਜੀਤਪਾਲ ਦੇ।
ਅੱਛਾ, ਉਹਨਾਂ ਨੂੰ ਸਪੋਰਟ ਕਰਦੇ ਆ?
ਹਾਂਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਸਰ, ਦੇਖੋ, ਤੁਹਾਡੇ ਸਾਹਮਣੇ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ।
ਕਿੰਨੇ ਵਜੇ ਦੀ ਗੱਲ ਸੀ ਇਹ?
ਇਹ ਕੱਲ੍ਹ ਰਾਤ 12:30 ਵਜੇ ਦਾ ਟਾਈਮ ਸੀਗਾ ਜੀ।
ਪੰਜ ਮੁੰਡੇ, ਚਾਰ ਮੁੰਡੇ ਆਏ ਨੇ, ਉੱਪਰ ਚੜ੍ਹ ਗਏ, ਉਹਨੇ ਚਾਕੂ ਮਾਰੇ, ਤੁਹਾਨੂੰ ਪਤਾ ਹੀ ਹੈ, ਸਾਰੇ ਹੱਥ ਦੇ ਉੱਤੇ ਲੱਗ ਗਏ। ਬਾਕੀ ਇਹ ਹੈ ਕਿ ਮੇਰਾ ਅਜੀਤਪਾਲ ਕੋਹਲੀ ਦੇ ਨਾਲ ਮੈਂ ਇਲੈਕਸ਼ਨ ਲੜੀ ਸੀਗੀ। ਸਭ ਤੋਂ ਵੱਡੀ ਰੰਜਿਸ਼ ਇਹ ਹੈ ਕਿ ਹੁਣ ਇਸ ਟਾਈਮ ਉਹ ਪਾਵਰ 'ਚ ਹੈ, ਅਸੀਂ ਡਾਊਨ ਹਾਂ, ਆਪਣੀ ਪਾਵਰ ਦੀ ਸ਼ਕਤੀ ਦਿਖਾ ਰਿਹਾ।
ਇਹ ਕਿੰਨੇ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਬੱਚਿਆਂ ਤੇ?
ਚਾਰ ਬੰਦੇ ਸੀ ਜੀ।
ਕੌਣ ਕੌਣ, ਜਾਣਦੇ ਹੋ ਉਹਨਾਂ ਨੂੰ ਕੋਈ?
ਹਾਂਜੀ, ਹਾਂ।
ਕੌਣ ਹੈ ਜੀ?
ਇੱਕ ਮਨਜੋਤ ਸਿੰਘ ਸੀਗਾ, ਇੱਕ ਗਗਨਪਾਲ ਸਿੰਘ ਸੀਗਾ, ਇੱਕ ਸਾਗਰ ਸੀਗਾ, ਇੱਕ ਵਿਨਿਆ ਸੀਗਾ ਜੀ।
ਤੇ ਬਸ ਇਹ ਰੰਜਿਸ਼, ਪੁਰਾਣੀ ਰੰਜਿਸ਼ ਨੂੰ ਲੈ ਕੇ ਲੜਾਈ ਝਗੜਾ?
ਸਾਡੀ ਇਨਕੁਆਇਰੀ ਲੱਗੀ ਹੋਈ ਹੈ ਜੀ।
ਇਹ ਪਹਿਲਾਂ ਦੋਸਤ ਯਾਰ ਵੀ ਸੀ ਤੁਹਾਡੇ ਮੁੰਡੇ?
ਮੁੰਡਾ ਇੱਕ ਸੀਗਾ ਮਨਜੋਤ, ਉਹੀ ਗਦਾਰ ਬਣ ਗਿਆ, ਉੱਧਰ ਚਲਾ ਗਿਆ।
ਤੇ ਰਾਤੀ ਕਿੰਨੇ ਵਜੇ ਹਮਲਾ ਕੀਤਾ ਇਹਨਾਂ ਨੇ?
12:30 ਵਜੇ ਜੀ।
ਕੋਈ ਤੇਜ਼ਧਾਰ ਹਥਿਆਰ ਸੀ? ਕੀ ਕੀ ਲੈ ਕੇ ਆਏ ਸੀ ਇਹ?
ਇੱਕ ਰਿਚ ਫੜੀ ਹੋਈ ਸੀ ਜੀ ਇਹਨਾਂ ਦੇ, ਇੱਕ ਬੈਸਬਾਲ ਫੜਿਆ ਹੋਇਆ ਸੀਗਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ। ਸਾਡੀ ਇਨਕੁਆਇਰੀ ਲੱਗੀ ਹੋਈ ਹੈ ਜਸਵੀਰ ਸਿੰਘ ਜੀ ਕੋਲ, ਐਸਪੀ ਸਾਹਿਬ ਕੋਲ। ਆਮ ਪਾਰਟੀ ਤੋਂ ਸਾਨੂੰ ਬਹੁਤ ਖਤਰਾ ਹੈ ਜੀ ਪੂਰਾ।
ਸਾਨੂੰ ਮਾਰਨਿੰਗ ਇਤਲਾਹ ਮਿਲੀ ਆ 8 ਵਜੇ ਦੇ ਕਰੀਬ, ਦੋ ਪਾਰਟੀਆਂ ਜਿਹੜੀਆਂ ਉਹ ਐਡਮਿਟ ਹੋਈਆਂ ਨੇ ਰਜਿੰਦਰਾ ਹਸਪੀਟਲ। ਤਾਂ ਰਜਿੰਦਰਾ ਹਸਪੀਟਲ ਤੋਂ ਸਾਨੂੰ ਇਤਲਾਹ ਮਿਲੀ ਹੈ, ਤਾਂ ਜੋ ਆਈਓ ਸੀਗੇ ਔਨ ਡਿਊਟੀ, ਤਾਂ ਉਹ ਮਤਲਬ ਬਿਆਨ ਲੈਣ ਲਈ ਗਏ ਹੋਏ ਨੇ ਹਸਪੀਟਲ। ਤਾਂ ਜਿੱਦਾਂ ਦਾ ਵੀ ਬਿਆਨ ਹੋਏਗਾ, ਉਸ ਹਿਸਾਬ ਨਾਲ ਜੋ ਬਣਦੀ ਕਾਰਵਾਈ ਹੋਊਗੀ, ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ।